ਚਾਰੀ ਨੁਕਤੇ ਆਦੀ ਧਰਤੀ ਦੇ ਉੱਤੇ ਇਕੱਠੇ ਹੋਏ ਪੰਜਾਬ ਦੇ ਵਾਸੂ ਗੱਜ-ਬੱਜ ਕੇ ਬੰਦੇ ਦੀ ਸਾਂਝ ਪਾਈਏ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਫਤਿਹ ਇੱਕ ਦੌਰ ਆਇਆ ਕੌਮ ਤੇ ਢੀੜ ਪਈ ਤਾਂ ਸਾਡੇ ਗੁਰੂਆਂ ਨੇ ਜੰਗ ਦਾ ਮੈਦਾਨ ਮੱਲਿਆ ਉਹ ਜੰਗ ਦੇ ਮੈਦਾਨ ਦੇ ਵਿੱਚੋਂ ਕੁਝ ਸਿੰਘਾਂ ਨੇ ਵੇਦਾਵਾ ਲੈ ਕੇ ਆਪਣੇ ਪਿੰਡਾਂ ਨੂੰ ਵਰਤਾਏ, ਘਰਾਂ ਨੂੰ ਵਰਤਾਏ। ਲਾਂਤਾਂ ਪਈਆਂ। ਉਹਨਾਂ ਦੀ ਜਲੀਰ ਨੇ ਇਹਨਾਂ ਹਰੂਣਾ ਮਾਰਿਆ ਤੇ ਉਹ ਵਾਪਸ ਜੰਗ ਦੇ ਮੈਦਾਨ ਦੇ ਵਿੱਚ ਜਾ ਖੜੇ ਹੋਏ। ਲੜਦੇ ਆ ਲੜਦੇ ਆ ਆਪਣਾ ਖੂਨ ਡੋਲਦੇ ਆ ਡੋਲਦੇ ਆ ਸ਼ਹੀਦ ਹੁੰਦੇ ਗਏ ਤਾਂ ਅਖੀਰ ਦੇ ਉੱਤੇ ਜ਼ਖਮੀ ਹੋਏ ਕੋਈ ਮਹਾ ਸਿੰਘ ਦੇ ਕੋਲੇ ਜਦੋਂ ਦਸ਼ਮੇਸ਼ ਕਦਾ ਜਾਂਦੇ ਆ ਉਹਨਾਂ ਨੂੰ ਬੁੱਕਲ ਦੇ ਉੱਤੇ ਲੈਂਦੇ ਆ ਤੇ ਬੇਦਾਵਾ ਪਾੜਦੇ ਆ ਗੁੱਟੀ ਨੂੰ ਕੱਢਦੇ ਆ ਤੇ ਮੈਦਾਨ ਫਤੇ ਕਰਦੇ ਆ ਸੋ ਪੰਜਾਬ ਦੇ ਲੋਕੋ ਪੰਜਾਬ ਦੇ ਵਾਸੀਓ ਉਹ ਤਾਂ ਆਪਣੀਆਂ ਜਾਨਾਂ ਕਰਵਾਨ ਕਰਕੇ ਆਪਣਾ ਖੂਨ ਦੋ ਕੇ ਸ਼ਹੀਦੀਆਂ ਪਾ ਕੇ ਵੇਦਵਾਵਾਂ ਬਣਵਾ ਕੇ ਸੀ ਪਰ ਅੱਜ ਜਿਹੜਾ ਅਸੀਂ ਵੇਦਵਾ ਲੈ ਕੇ ਨਹੀਂ ਬੈਠੇ ਆ ਅੱਜ ਅਸੀਂ ਪੰਜਾਬ ਪਲਟ ਪਟ ਕਰੀ ਖੜੇ ਆ ਆ ਦੇਖਦਾ ਸੀਗਾ ਮੈਂ ਮਸੰਦਾਂ ਦੀਆਂ ਰੈਲੀਆਂ ਗਦਾਰਾਂ ਦੀਆਂ ਰੈਲੀਆਂ ਤੁਹਾਡੇ ਸਾਹਮਣੇ ਆ ਵੱਡੇ ਵੱਡੇ ਕੱਠ ਵੱਡੇ ਵੱਡੇ ਝੰਡੇ ਚੱਕੀ ਫਿਰਦੇ ਆ ਉਧਰੋਂ ਦੂਜੇ ਪਾਸੇ ਜਿੱਲਾ ਸਟੇਟ ਦਾ ਜ਼ਬਰ ਸਟੇਟ ਦਾ ਟੱਲ ਰਿਹਾ ਅੱਜ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪਹਿਲਾਂ ਬਹੁਤ ਵੱਡਿਆ ਟੁੱਕਿਆ ਗਿਆ ਪੰਜਾਬ ਹੁਣ ਸੂਟਦਾ ਸੂਟਦਾ ਪੰਜਾਬ ਘੜਦਾ ਘੜਦਾ ਪੰਜਾਬ ਬਹੁਤ ਥੋੜਾ ਜਿਹਾ ਪੰਜਾਬ ਰਹਿ ਗਿਆ ਆ ਚਲੇ ਜਾ ਲੁਧਿਆਣੇ ਦੇ ਪਾਸੇ ਮਹਾਰਾਣੀ ਦੇ ਪਾਸੇ ਜੰਧਰ ਦੇ ਪਾਸੇ ਜੀਤਪੁਰ ਦੇ ਪਾਸੇ ਲੱਗਦਾ ਹੀ ਨਹੀਂ ਵੀ ਆਪ ਪੰਜਾਬ ਦੇ ਰਹਨੇ ਆ ਇਹ ਬੜੇ ਖਤਰਨਾਕ ਸੰਕੇਤ ਆ ਬੜੇ ਖਤਰਨਾਕ ਸਿਨੈ ਆ ਬਾਰੇ ਬੰਦੇ ਨੂੰ ਕਹਿੰਦੇ ਆ ਬਾਈ ਨੈਗੇਟਿਵ ਵਾਲਾ ਸੋਚਦਾ ਨਾ ਪੱਕੀ ਸੋਚ ਲੱਗਦਾ ਮਗਾ ਨਾ ਪੱਕੀ ਸੋਚ ਨਹੀਂ ਲੱਗਦਾ ਮੈਂ ਤੁਹਾਨੂੰ ਆਉਣ ਵਾਲੇ ਖਤਰੇ ਬਾਰੇ ਸचेत ਕਰ ਰਿਹਾ ਕਿ ਆਉਣ ਵਾਲਾ ਸਮਾਂ ਮੇਰੀ ਗੱਲ ਯਾਦ ਰੱਖਿਓ ਜੇ ਇਹ ਕਾਨੂੰਨ ਪੰਜਾਬ ਦੇ ਵਿੱਚ ਨਹੀਂ ਬਣਦੇ ਕਿ ਕੋਈ ਵੀ ਬਾਹਰਲਾ ਬੰਦਾ ਪੰਜਾਬ ਦੇ ਅੰਦਰ ਸਾਡੀ ਵਾਹੀ ਜੋਗ ਜ਼ਮੀਨ ਨਹੀਂ ਲੈ ਸਕਦਾ ਪੰਜਾਬ ਦੇ ਅੰਦਰ ਜੇਕਰ ਬਾਹਰਲੇ ਬੰਦਿਆਂ ਨੇ ਵੋਟਾਂ ਮਨਾਉਣੀਆਂ ਨੇ ਉਹਦੀਆਂ ਸ਼ਰਤਾਂ ਤਾਂ ਹੋਣੀਆਂ ਚਾਹੀਦੀਆਂ ਨੇ ਬਾਹਰਲੇ ਬੰਦਿਆਂ ਨੇ ਨਾਪਰੀਆਂ ਲੈਣੀਆਂ ਨੇ ਉਹਨਲੀ ਡੋਮਿਸਾਈਲ ਗੋਣਾ ਫੜਦਾ ਗੋਣਾ ਚਾਹੀਦਾ ਜਿਵੇਂ ਦੂਜੇ ਸੂਬਿਆਂ ਦੇ ਰਿਹਾ ਤਾਂ ਯਾਦ ਰੱਖਿਓ ਆਉਣ ਦਾ ਸਮਾਂ ਇਹ じゃ ਹੋਣਾ ਕਿ ਅਜਿਹੇ ਪੱਗਾਂ ਦਿਖਦੀਆਂ ਨੇ ਇਹ ਨਾਮੋ ਨਿਸ਼ਾਨ ਮਿਲਦੇ ਨੇ ਭਰਾਵਾ ਵੈਸੇ ਮੈਂ ਚੜ੍ਹਦੀ ਕਲਾ ਦਾ ਇਨਸਾਨ ਆ ਮੈਨੂੰ ਪਤਾ ਵੀ ਦਾ ਨਾਸ ਨਹੀਂ ਹੋ ਸਕਦਾ ਸਾਰੇ ਗੁਰੂਆਂ ਨੇ ਵੀ ਬੀਜਿਆ ਇਹ ਤਾਂ 아무 ਨੂੰ ਕੋਈ ਖਤਮ ਨਹੀਂ ਕਰ ਸਕਦਾ ਪਰ ਜਿਸ ਤਰ੍ਹਾਂ ਦੇ ਹਰਾਤ ਬਣੇ ਜਾਂਦੇ ਆ ਤੇ ਅਸੀਂ ਅੱਡੋ-ਪੱਟੇ ਹੋਏ ਫਿਰਦੇ ਆ ਮੈਂ ਸਮੁੱਚੀ ਜਿੰਦੀ ਹੈ ਲੀਡਰਸ਼ਿਪ ਬੈਠੀ ਆ ਸਟੇਜ ਦੇ ਉੱਤੇ ਨੰਨ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਲੋਕਾਂ ਦੀ ਇੱਕ ਭਾਵਨਾ ਸੰਗਤ ਦੀ ਇੱਕ ਭਾਵਨਾ ਪੰਜਾਬ ਦੇ ਲੋਕ ਚਾਹੁੰਦੇ ਆ ਵੀ ਜਿਹੜਾ ਵੀ ਬੰਦਾ ਜਿਹੜਾ ਇਨਸਾਨ ਜਿਹੜੀ ਜਿੱਤੇ ਪੰਦੀ ਜਿਹੜੀ ਸੱਚਤਾ ਅੱਜ ਪੰਜਾਬ ਦੀ ਗੱਲ ਕਰਦੀ ਆ ਪੰਜਾਬੀਆਂ ਦੀ ਗੱਲ ਕਰਦੀ ਆ ਕੌਮ ਦੀ ਪੰਥ ਦੀ ਗੱਲ ਕਰਦੇ ਆ ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ। ਸਤਿ ਸ੍ਰੀ ਅਕਾਲ। ਸਾਨੂੰ ਆਪਣੇ ਜਿਹੜੇ ਹੌਮੇ ਹਾਕਾਰ ਨੂੰ ਛੱਡ ਕੇ ਆਪ ਨੂੰ ਚੌਧਰ ਨੂੰ ਛੱਡ ਕੇ ਭਾਗੋ ਜਿਹੜਾ ਬੰਦਾ ਨਹੀਂ ਆਉਂਦਾ ਸਾਡੇ ਲੱਖ ਮਰਦ ਕਿਰੇ ਦਰੋਂ ਦੇ ਗਲੇਸ਼ਪੇ ਹੋਣਗੇ ਪਰ ਸਾਨੂੰ ਪੰਜਾਬ ਬਚਾਉਣ ਲਈ ਪੰਥ ਬਚਾਉਣ ਲਈ ਕੌਮ ਦੇ ਲਈ ਔਣ ਭਾਜਿਆ ਨਸਲਾਂ ਦੇ ਲਈ ਪੰਜਾਬ ਦੀ ਹੋਣ ਨੂੰ ਬਚਾਉਣ ਲਈ ਇਕੱਠੇ ਹੋਣਾ ਪੈਣਾ ਪਾਵੇ ਚਾਰ ਸ੍ਰੇਮੈ ਇਸ ਦੇ ਤੋਂ ਜਿਹੜਾ ਚੋਣਾ ਬੜੀ ਪਵਿੱਤਰ ਧਰਤੀ ਹੈ 40 ਮੁਕਤਿਆਂ ਦੀ ਧਰਤੀ ਹੈ ਪਹਿਲਾ ਸ੍ਰੇਮੈ ਆਵਾਜ਼ ਮਾਰਨਾ ਚਾਹਣਾ ਬਾਹਰਲੇ ਮੁਖੰਡ ਕੇ ਪੰਜਾਬੀਆਂ ਨੂੰ ਕਿ ਮੁੜਿਆ ਵਾਪਸ ਮੁੜਿਓ ਤੁਹਾਡੇ ਘਰਾਂ ਨੂੰ ਲੱਗੇ ਹੋਏ ਜਿੰਦਿਆਂ ਨੂੰ ਜੰਗਾਰ ਖਾਗੀ ਤੁਹਾਡੇ ਖੇਤਾਂ ਨੂੰ ਢੀਂਗਦੇ ਨੇ ਆ ਦੁਆਬੇ ਚਾਈਦਾ ਲੱਗਦਾ ਪੰਜਾਬ ਹਰੀ ਨਹੀਂ ਸਰਾ ਤੋਂ ਬਾਕੀ ਹੋਇਆ ਪਿਆ ਇਹ ਯਾਰ ਮਾਝੇ ਤੇ ਦੁਆਬੇ ਦਾ ਮਾਲ ਵੇਲਾ ਹੋਤ ਰਿਹਾ ਸੁਣ ਮੁੜ ਕੇ ਆ ਉਧਰ ਕਮਾਈਆਂ ਬਹੁਤ ਕਰ ਲੀਆਂ ਕਹਿੰਦਾ 50 50 ਸਾਲ ਹੋ ਗਏ ਕੰਮ ਜਿਹੇ ਚੱਲ ਗਏ ਮੁੜ ਕੇ ਮੁੜੇ ਹੀ ਨਹੀਂ ਉਹਨਾਂ ਦੇ ਬੱਚੇ ਵੀ ਉਧਰ ਪੈਦਾ ਹੋਏ ਆ ਉਹਨਾਂ ਦੇ ਮੁੜ ਕੇ ਚ ਨੂਮੂ ਨਹੀਂ ਭਾਉ ਕਰਦੇ ਦੇ ਕੁਦਰਤੀ ਐ ਸੁਭਾਅਕ ਐ ਜਦੋਂ ਕੋਈ ਜਗ੍ਹਾ ਖਾਲੀ ਰਹਿੰਦੀ ਐ ਉਸ ਜਗ੍ਹਾ ਨੂੰ ਕਿਸੇ ਨਾ ਕਿਸੇ ਨੇ ਆ ਕੇ ਭਰ ਦੇਣਾ ਇਸ ਕਰਕੇ ਉਹਨਾਂ ਨੂੰ ਵੀਰ ਕਰਦੇ ਆ ਕਿ ਮਹਿਮਤ ਲਾਓ ਬਾਹਰਲੇ ਬੈਠਾ ਜੇ ਮੋਰਖਾ ਦੇ ਬੈਠੇ ਜਿਹੜੇ ਵੀ ਚਲੋ ਬਾਹਰ ਪਿਲਾਉ ਨੂੰ ਚੱਲ ਗਏ ਆਪਣੇ ਘਰਾਂ ਨੂੰ ਖੁੱਲ ਗਏ ਜਿੰਦੇ ਖੁੱਲ ਗਏ ਆਪਣੇ ਖੇਤਾਂ ਦੇ ਵਿੱਚ ਜਾ ਕੇ ਬਾਣੀਆਂ ਕਰਦੇ ਦੂਜਾ ਬਲਾ ਸ੍ਰੀ ਹੈ ਮਾ ਬਹੁਤ ਵਾਰੀ ਬੜੇ ਲੰਮੇ ਸਮੇਂ ਤੋਂ ਗੱਲ ਕਹਿਦਾ ਆ ਰਿਹਾ ਕਿ ਸਾਲਾਂ ਤੋਂ ਕਹਿਦਾ ਆ ਰਿਹਾ ਕਿ ਪੰਜਾਬ ਦੇ ਲੋਕੋ ਆਪਣੀਆਂ ਜ਼ਮੀਨਾਂ ਨਾ ਵੇਚੋ ਕਿਸੇ ਨੇ ਕੀਮਤ ਤੇ ਆਪਣੀ ਜ਼ਮੀਨ ਨਾ ਵੇਚੋ ਚਾਹੇ ਤੁਹਾਨੂੰ 50 ਕਰੋੜ ਰੁਪਏ ਕਿੱਲੇ ਨਾ ਵੇਕੇ ਦੇਵੇ ਤਾਂ ਵੀ ਆਪਣੀ ਜ਼ਮੀਨ ਨਾ ਵੇਚੋ ਤੁਹਾਨੂੰ ਨਹੀਂ ਪਤਾ ਇਹ ਧਰਤੀ ਦੀ ਕੀਮਤ ਕੀ ਹੈ ਪੂਰੀ ਦੁਨੀਆ ਦੀ ਇੱਕ ਵੱਡੇ ਵੱਡੇ سرمایہਰਾਂ ਦੀ ਇੱਕ ਵੱਡੇ ਵੱਡੇ ਮੁਲਖਾਂ ਦੀ ਇੱਕ ਕਹਾਣੀ ਧਰਤੀ ਤੇ ਹੈ ਐਵੇਂ ਨਹੀਂ ਵੱਡੇ ਵੱਡੇ ਹਾਈਵੇ ਬਣ ਗਏ ਆ ਖਾਦੇ ਪੰਜ ਸਾਲ ਆ ਸਾਰੇ ਲਾਂਗੇ ਖੁੱਲ ਜਾਣੇ ਆ ਇੱਦੋਂ ਯੂਰਪ ਤੱਕ ਵਪਾਰ ਹੋਣਾ ਸੜਕਾਂ ਦਾ ਨਹੀਂ ਇਸ ਕਰਕੇ ਬੇਨਤੀ ਕਰਦੇ ਆਂ ਭਾਈ ਦੁੱਖ ਹੁੰਦਾ ਜੋ ਪਤਾ ਲੱਗਦਾ ਨਾ ਕਿ ਜਿੰਨੇ ਹਾਈਵੇ ਆ ਪੰਜਾਬ ਦੇ ਸਾਰੀਆਂ ਜ਼ਮੀਨਾਂ ਆਸਰੇ ਪਾਸੇ ਜਾਂ ਵਪਾਰੀ ਖਰੀਦੀ ਬੈਠੇ ਆ ਜਾਂ ਵੀ ਹੋਟਲ ਦੇ ਵੱਡੇ ਵੱਡੇ ਡੀਲਰਾਂ ਖਰੀਦੀ ਬੈਠੇ ਆ ਜਾਂ ਬਾਹਰ ਦੇ ਸੁਗਾਂ ਚੋਂ ਆ ਕੇ ਲੋਕ ਜ਼ਮੀਨਾਂ ਖਰੀਦਦੇ ਆ ਸਾਡੇ ਲੋਕ ਜ਼ਮੀਨਾਂ ਵਿੱਚ ਭੱਜਦੇ ਆ ਦੂਜਾਂ ਅੰਦਰਸ ਨੇ ਆ ਪੰਜਾਬੀਆ ਰੋਇਆ ਤੀਜਾ ਅੰਦਰਸ ਨੇ ਆ ਲਾਇਆ ਸਾਡੀ ਮਾਂ ਬੋਲੀ ਤੇ ਬਹੁਤ ਵੱਡਾ ਹਮਲਾ ਹੈ ਪੰਜਾਬੀ ਦੇ ਉੱਤੇ ਤੁਹਾਡੇ ਜਵਾਹ ਸਕੂਲਾਂ 'ਚ ਪੜ੍ਹਦੇ ਹੋਣੇ ਆ ਜਬਰੀ ਉਹਨਾਂ ਦੇ ਉੱਤੇ ਹਿੰਦੀ ਥੋਪੀ ਜਾ ਰਹੀ ਹੈ ਸਾਡੇ ਜਵਾਕਾਂ ਨੂੰ ਸਾਡੇ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ ਸਾਡੇ ਕਿੰਨੇ ਪੰਜਾਬੀ ਦੇ ਸ਼ਬਦ ਨੇ ਜਿਹੜੇ ਲੋਪ ਹੋ ਰਹੇ ਨੇ ਮਰ ਰਹੇ ਨੇ ਅਸੀਂ ਆਪਾਂ ਉੱਪਰ ਥੱਲੇ ਕੁੱਤੇ ਥੱਲੇ ਨੂੰ ਉੱਪਰ ਵਿੱਚੇ ਕਹਿਣ ਲਾ ਕੇ ਭਰੋਸਾ ਮੈਂ ਗੱਲ ਬਹੁਤ ਸਿਆਣਾ ਬੰਦਾ ਗੁਰਸਖ ਬੰਦਾ ਬੋਲਦਾਸ ਨਾ ਟੀਵੀ ਤੇ ਬੈਠਾ ਅਸ਼ਵਾਸ਼ਰ ਕਹਿ ਰਿਹਾ ਅਸੀਂ ਉਹਨਾਂ ਦੇ ਦੋਸ਼ ਸ਼ਬਦ ਆਪਣੇ ਮੂੰਹ 'ਚ ਪਾ ਰਹੇ ਆ ਜਦੋਂ ਸਾਡੀ ਬੋਲੀ ਨਾਲ ਦੀ ਦੁਨੀਆ 'ਚ ਕੋਈ ਅੰਮੀ ਬੋਲੀ ਨਹੀਂ ਹੈਗੀ ਪਰ ਇਹ ਗੱਲ ਤੇ ਗੌਰ ਕਰਨੀ ਪੜਿਆ ਜੇ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਆਪਣੀ ਬੋਲੀ ਤੋਂ ਦੂਰ ਹੋ ਗਈਆਂ ਤਾਂ ਯਾਦ ਰੱਖੋ ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ ਤੇ ਅਗਲਾ ਸੁਨੇਹਾ ਮੇਰਾ ਹੋਰ ਸੁਣ ਲਓ ਚੌਥਾ ਸੁਨੇਹਾ ਬੱਚੇ ਆਪਾਂ ਕੱਲਾ ਕੱਲੇ ਜਮਣ ਲਾ ਜਿਹਦੇ ਪਹਿਲਾ ਮੁੰਡਾ ਹੋ ਗਿਆ ਉੱਥੇ ਖੜ੍ਹ ਜਾਂਦੇ ਵੀ ਗਾਂ ਬੱਚਾ ਨਹੀਂ ਰਹਿਣਾ ਆ ਬਰਸਾਂ ਦੀ ਗੱਲ ਐ ਕੱਲ ਦੀ ਗੱਲ ਆ ਤੁੰਗਾ ਪਿੰਡ ਮੈਂ ਖ਼ਬਰ ਪੜ੍ਹਦਾ ਸੀ ਸੰਦੂਰ ਜ਼ਿਲ੍ਹੇ ਦੀ ਖ਼ਬਰ ਐ ਇੱਕ 12 ਸਾਲ ਦਾ ਬੱਚਾ ਇਕੱਲਾ ਹੀ ਮਾਪਿਆਂ ਦਾ ਪੁੱਤ ਸੀਗਾ ਬੁਤਾਨੇ ਚੜਾਉਂਦਾ ਕੋਠੇ ਤੇ ਡਿੱਗ ਪਿਆ ਉਹਦੀ ਮੌਤ ਹੋ ਗਈ ਤੇ ਧਰਦਾ ਦੀ ਵਾਗਲ ਹੋ ਗਿਆ ਸਾਡੇ ਕੱਲੇ ਕੱਲੇ ਜਵਾਕ ਵੀ ਆ ਪਾ ਜ਼ਮੀਨਾਂ ਨਾਲ ਘਟ ਜਾਣਾ ਕਿ ਤੁਹਾਨੂੰ ਭੜਾਵਾ ਹੈ ਕਿੱਥੋਂ ਉਹ ਕੱਲੇ ਕੱਲੇ ਨੂੰ ਜਾਂ ਸਟੇਟ ਦੇ ਮਾਰ ਦੇਣਾ ਹੈ ਜਬਰ ਕਰਕੇ ਜਾਂ ਨਸ਼ੇ ਦਾ ਮਾਰ ਦੇਣਾ ਹੈ ਜਾਂ ਕਿ ਹੋਰ ਹਾਦਸਾ ਵਾਪਰ ਜਾਣਾ ਹੈ ਤੇ ਫਿਰ ਜਮੀਨਾ ਕਿਹਦੇ ਸਾਹਮਣੇ ਆ ਸਾਡੀਆਂ ਭਾਈ ਇਹ ਗਾਦਾ ਖਿਆਲ ਰੱਖੋ ਅਸੀਂ ਉਹਨਾਂ ਪਿੰਡਾਂ ਸੁਣਦੇ ਆ ਕਹਿੰਦੇ ਆ 15 15 20 20 ਕਿੱਲੇ ਆਲੇ ਮੁੰਡਿਆਂ ਨੂੰ ਅਸਟ੍ਰੇਲੀਆ ਹੁੰਦੇ ਕਿਉਂ ਨਹੀਂ ਹੁੰਦੇ ਕੁੱਨੇ ਹੈ ਨਹੀਂ ਜਿਹੜੇ ਪਹਿਲਾਂ ਕਿਹਾ ਜਿਹਦੇ ਪਹਿਲਾਂ ਮੁੰਡਾ ਮੁੰਜਾ ਬੱਚਾ ਨਹੀਂ ਲੈਂਦਾ ਇਹ ਦਾਪਰ ਗੌਰ ਕਰੋ ਬਾਹਰੇ ਕਹਿ ਦਿੰਦੇ ਆ ਸ਼ੇਰ ਤਾਂ ਹੀ ਇਕੱਲਾ ਹੀ ਬਾਦੂ ਹੁੰਦਾ ਹੈ ਬਾਦੇ ਕਤੀੜ 20 ਇਕੱਠੇ ਹੋ ਕੇ ਪੰਜ ਸ਼ੇਰ ਨੂੰ ਵੀ ਮਾਰ ਲੈਂਦੇ ਆ ਇਹ ਅਰਮਾਨ ਕੇ ਜਾਓ ਗੱਲ ਬਹੁਤ ਦੂਰ ਦਾ ਸਾਡੀ ਕਾਮ ਨੂੰ ਜਿੱਤੋਂ ਜ਼ਿਆਦਾ ਬੱਚੇ ਦੀ ਲੋੜ ਆ ਭਾਗੋ ਸੋ ਆ ਖੀਰ ਤੇ ਸਮੇਂ ਦੀ ਘਾਟ ਹੈ ਐਨੇ ਕਿਹੜਾ ਤੋਨਾ ਜਿਹੜੀ ਜੰਗਿਆਲੀ ਜਿਹੜੀ ਸ਼ੁਰੂਆਤ ਭਾਈ ਦੀਪ ਸਿੰਘ ਸਿੱਧੂ ਨੇ ਸ਼ੁਰੂ ਕੀਤੀ ਸੀਗੀ ਕੋਨੂ ਅਕੇ ਲੈ ਕੇ ਚੱਲੇ ਭਜਮਤਪਾਲ ਸਿੰਘ ਜਿਹੜੇ ਆ ਜਗਰੂ ਗੜ੍ਹ ਦੇ ਇਹਦੇ ਵਿੱਚ ਬੰਦਾ ਇਸ ਤੋਂ ਇਲਾਵਾ ਸਾਡੇ 40-45 ਨਮਰੇਵਾਂ ਹੋਰ ਐ ਜਿਹੜੇ ਪੰਜਾਬ ਦੀਆਂ ਵੱਖ-ਵੱਖ ਥੇਲਾਂ ਦੇ ਬੰਦਾ ਉਹਨਾਂ ਤੇ ਵੀ ਜਿਹੜੀ ਇਹ ਗੂਂਦ ਦਾ ਛੱਡ ਘਾ ਲਈ ਐ ਬਹੁਤ ਬਾਰੀ ਖਬਰਾਂ ਵਿੱਚ ਆ ਕੇ ਕਿਤੇ ਆਉਂਦੀਆਂ ਨੇ ਉਹ ਆਪ ਵੀ ਆ ਕੇ ਇਸ ਦਿੱਤੇ ਦਰਦੇ ਭਾਈ ਸਾਡੇ ਨਾਲ ਅੰਦਰ ਧੱਕਾ ਹੋ ਰਿਹਾ ਸੁਰਤਾਂ ਦਾ ਸਰਵੋਤਮ ਕੱਟੇ ਹੁੰਦੀ ਲੋੜ ਹੈ ਜਿਹੜੇ ਬੰਦੇ ਆ ਥੋੜੇ-ਮੋਟੇ ਬੱਤੇ ਆ ਪੰਜਾਬ ਦੀ ਗੱਲ ਕਰ ਰਹੇ ਕੌਮ ਪੰਚ ਦੀ ਗੱਲ ਕਰ ਰਹੇ ਭਰਾਵੋ ਨਾਲ ਖੜ ਜਾਖ ਲੋ ਆਪਾਂ ਸੋਚੀ ਜਾਂਦੇ ਆ ਵਿਆਪਾਂ ਕੀ ਲੈਣਾ ਨਹੀਂ ਪਰ ਐਕਟ ਵੀ ਇੱਥੇ ਬਟਣਾ ਨਹੀਂ ਬੰਦਾ ਮੇਰੀ ਗੱਲ ਯਾਦ ਰੱਖੋ ਜਦੋਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਸਾਡੇ ਪਾਣੀਆ ਤਿਆਰਾ ਸਾਡੀ ਧਰਤੀ ਨੂੰ ਖੋਹਿਆ ਜਾ ਰਿਹਾ ਹੈ ਜਵਾਨੀ ਪ੍ਰਵਾਸ ਕਰਦੇ ਬਾਹਰ ਛੱਡੀ ਜਾ ਰਹੀ ਹੈ ਅਇ ਤੇ ਗੱਲ ਪੰਜਾਬੀਆਂ ਦੇ ਕੰਮ ਜੇ ਹੋ ਰਹੇ ਨੇ ਇਹ ਜਿੰਨਾ ਤੁਸੀਂ ਇਕੱਠੇ ਹੋ ਕੇ ਇਥੇ ਅਸੀਂ ਪਹਾਰ ਦਿੱਤੀ ਨਾ ਹਣ ਪਾਈਏ ਨੰਗੇਵਾਰੀ ਪੂਰੇ ਪੰਜਾਬ ਚ ਜਾਈਏ ਲੋਕਾਂ ਨੂੰ ਵੀਰ ਕਰਕੇ ਵੀ ਜੇ ਸਤਾਈ ਦੇ ਵਿੱਚ ਚੰਗੇ ਬੰਦੇ ਪੰਜਾਬ ਤੋਂ ਨਹੀਂ ਆਉਂਦੇ ਸਰਕਾਰ ਨਹੀਂ ਬਣਦੀ ਤਾਂ ਯਾਦ ਰੱਖਿਓ ਆਉਣ ਦਾ ਸਮਾਂ ਪੰਜਾਬੀਆਂ ਦਾ ਨਹੀਂ ਹੋਣਾ ਸੇਈਆਂ ਕਰੀਆਂ ਬੇਨਤੀਆਂ ਪੀਲਾਂ ਨੇ ਫਿਰ ਵੀ ਅਪੀਲ ਕਰਦਾ ਇੱਕ ਜਿੰਨੇ ਵੀ ਬੈਠੇ ਆਂ ਕੁਰਸੀਆਂ ਤੇ ਖੜੇ ਹੋਏ ਕਵਾਲੀ ਆ ਭੱਜ ਕਾਲੇ ਜੌਣੇ ਮੌਸਮ ਠੰਡਾ ਆ ਗਿਆ ਕਿੰਨਾ ਬੋਲੇ ਵਾਹ ਮੁੱਕੇ ਹਵਾ ਕਨੇ ਹੋਣੀ ਨਹੀਂ ਰਹੀ ਪਤਾ ਲੱਗੇ ਤੋਂ ਕਾਂਬਛੇ ਲਸਣਾ ਨੂੰ ਵੀ ਹਾਂ ਅੱਜ